ਭਾਜੀ, ਮੈਂ ਪੇਕੇ ਆਪਣੇ ਕੱਲ੍ਹ ਦੀ ਗਈ ਸੀ ਤੇ ਰਾਤ ਰਹੀ ਪੇਕੇ, ਤੇ ਮੈਂ ਹੁਣ ਜਾਣਾ ਸੀ ਪਾਰ ਨੂੰ, ਤੇ ਉਹ ਦਰਿਆਏ ਪਾਣੀ ਬੜਾ ਆ ਗਿਆ, ਬੜੀ ਮੁਸ਼ਕਲ ਹੋ ਗਈ, ਨਹੀਂ ਬੇੜੀ ਨਹੀਂ ਪੈਂਦੀ ਪਈ, ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ, ਤੇ ਢੋਲ ਵੀ ਰੁੜ੍ਹਨ ਦਾ ਖਤਰਾ ਆ। ਖਰੇ ਪਤਾ ਨਹੀਂ ਹੁਣ 2 ਦਿਨ ਦਰਿਆਏ ਪਾਣੀ ਆਣਾ ਆ ਤੇ ਬੜੀ ਮੁਸ਼ਕਲ ਆ ਭਾਜੀ। ਤੇ ਸਾਡੇ ਮੰਡ ਦਾ ਪੁਲ ਬੱਝਣਾ ਚਾਹੀਦਾ, ਪੁਲ ਬੱਝੇ, ਪੱਕਾ ਦਰਿਆ ਬੱਝੇ ਚਾਰ ਚੁਫੇਰਿਓਂ, ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ, ਆਰਾਮ ਨਾਲ ਅਸੀਂ ਆਪਣੇ ਘਰ ਜਾਈਏ। ਹੁਣ ਸਾਨੂੰ ਇੱਥੇ ਸਵੇਰ ਦੇ ਆਣ ਕੇ ਬੈਠੇ ਦੇ ਆਂ।
ਕਿਹੜੇ ਪਿੰਡ ਤੋਂ ਹੋ ਤੁਸੀਂ?
ਅਸੀਂ ਚੇਬੇ ਜਾਣਾ ਭਾਜੀ, ਚੇਬੇ, ਚੇਬੇ ਸਾਡਾ ਘਰ ਆ।
ਕਿੱਥੇ ਗਏ ਸੀ ਇਸ ਪਾਸੇ?
ਗੁਰਦੁਆਰੇ। ਇੱਧਰ ਮੈਂ ਉਹ ਕਾਹਨੂੰਵਾਨ ਵਾਲੇ ਮੇਰੇ ਪੇਕੇ ਨੇ, ਪੁਰਾਣੇ ਛਾਲਿਆਂ ਵਾਲੇ। ਕੱਲ੍ਹ ਦੀ ਮੈਂ ਗਈ ਦੀ ਸੀ ਤੇ ਰਾਤ ਮੈਂ ਆਪਣੇ ਪੇਕੇ ਰਹੀ। ਤੇ ਹੁਣ ਮੈਂ ਚੱਲ ਸਵੇਰੇ ਚਾਹ ਚੂਹ ਪੀਤੀ, ਰੋਟੀ ਖਾਧੀ ਤੇ ਮੈਂ ਬੱਸ ਲਈ ਤੇ ਮੈਂ ਚੱਲ ਮੈਂ ਚੱਲਨੀ ਆਂ ਆਪਣੇ ਪਿੰਡ। ਤੇ ਇੱਥੋਂ ਤੇ ਲੰਘਿਆ ਨਹੀਂ ਜਾਣ ਡਿਆ।
ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰਾਂ ਨੂੰ ਕਹਿੰਦੇ ਹਾਂ, ਸਾਡਾ ਪੱਕਾ ਪੁਲ ਬੰਨ੍ਹੋ, ਪੱਕਾ ਪੁਲ ਬੰਨ੍ਹੋ, ਪੱਕਾ ਦਰਿਆ, ਪੱਕਾ ਚਾਰ ਚੁਫੇਰੇ ਸਾਈਡਾਂ ਤੋਂ ਪੱਕਾ ਦਰਿਆ ਸਾਡਾ ਬੰਨ੍ਹ ਦਿਓ। ਜਿਹੜਾ ਪੁਲ ਬੱਝ ਜੇ ਤੇ ਚਲੋ ਅਸੀਂ ਦਿਨ ਰਾਤ ਜਾ ਸਕੀਏ, ਆ ਸਕੀਏ, ਸਾਨੂੰ ਕੋਈ ਪ੍ਰੋਬਲਮ ਨਾ ਹੋਏ।
ਅੱਜ ਜਿਹੜਾ ਪਾਣੀ ਦਾ ਪੱਧਰ ਵਧਿਆ, ਕਿੰਨੇ ਵਜੇ ਦਾ ਵਧਿਆ ਪਾਣੀ ਦਾ ਪੱਧਰ?
ਇਹ ਪਾਣੀ ਦੇ ਸਵੇਰੇ 3-4 ਵਜੇ ਤੋਂ ਦਰਮਿਆਨ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨੇ ਆਪਣੀ ਮਰਜ਼ੀ ਨਾਲ ਹੀ ਹਟਣਾ। ਤੇ ਅਸੀਂ ਰਾਤ ਦੇ ਰਾਤ ਖੜੋਤੇ ਆਂ, ਪਾਰ ਦੇ ਪਾਰ ਖੜੋਤੇ ਆਂ। ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ।
ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ?
ਮੈਂ ਤੂਰ ਚੇਬੇ ਜਾਣਾ ਸੀ।
ਸਰਕਾਰਾਂ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰਾਂ ਕੋਲੋਂ ਮੰਗ ਇਹੋ ਹੀ ਕਰਨੀ ਆ ਵੀ ਸਾਡੇ ਕੋਲੋਂ ਆਹ ਕੋਹੜ ਲਾਹ ਦਿਓ। ਸਰਕਾਰ ਨੇ ਲਾਹੁਣਾ, ਅਸੀਂ ਤੇ ਲਾਹ ਨਹੀਂ ਸਕਦੇ, ਸਾਡੇ ਕੋਲੋਂ ਤਾਂ ਮੰਜਾ ਨਹੀਂ ਬਣਦਾ, ਅਸੀਂ ਇਹ ਪੁਲ ਬਣਾ ਸਕਦੇ ਆਂ। ਜੋ ਕਰਨਾ ਤੁਹਾਂ ਕਰਨਾ। ਤੇ ਇਹ ਆ ਵੀ ਮਾੜਾ ਮੋਟਾ ਇਹ ਗਰੀਬ ਬੰਤਾ ਜਿਹੜੀ ਆ ਨਾ, 5-6 ਹਜ਼ਾਰ ਦੁਨੀਆ ਐ ਫਾਹ ਲੱਗੀ ਐ, ਉਹ ਕਿਤੇ ਨਾ ਆ ਸਕਦੇ ਨਾ ਜਾ ਸਕਦੇ। ਜੇ ਕੋਈ ਹਾਦਸਾ ਵਾਪਰ ਜਾਏ, ਇਹ ਕਿੱਧਰ ਨੂੰ ਜਾਵਾਂਗੇ, ਹੈਂ? ਜੇ ਕੋਈ ਹਾਦਸਾ ਵਾਪਰ ਜਾਏ ਤੇ ਅਸੀਂ ਕੁਝ ਨਹੀਂ ਕਰ ਸਕਦੇ, ਨਾ ਕਰ ਸਕਨੇ ਆਂ। ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰਾ ਹੀ, ਹੁਣ ਅਸੀਂ ਉਹਦੇ 'ਚ ਕੀ ਕਰ ਸਕਦੇ ਹਾਂ?
ਠੀਕ ਹੈ ਬਾਪੂ ਜੀ।
ਸੱਤਰ ਸਿੰਘ ਨਾਂ ਜੀ ਮੇਰਾ।
ਪਾਣੀ ਦਾ ਪੱਧਰ ਕਿੰਨਾ ਕੁ
ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਜੀ, ਕਮ ਸੇ ਕਮ ਇਹ 50,000 ਤੋਂ ਉੱਪਰ ਟੱਪ ਗਿਆ ਜੀ ਕਿਊਸਿਕ ਪਾਣੀ। ਹਾਂਜੀ।
ਤੇ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ, ਉਹਨੂੰ ਵੀ ਨੁਕਸਾਨ ਪਹੁੰਚਿਆ?
ਪੁਲ ਨੂੰ ਨੁਕਸਾਨ ਹੈ ਜੀ, ਰੈਂਪ ਦੋਨਾਂ ਸਾਈਡਾਂ ਤੇ ਰੁੜ੍ਹ ਗਏ ਆ ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ, ਪਾਣੀ ਹੋਰ ਵੀ ਆਉਣ ਦੇ ਚਾਂਸ ਹੈ, ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ, ਜੇ ਜ਼ਿਆਦਾ ਪਾਣੀ ਹੋਰ ਚੜ੍ਹ ਗਿਆ ਤੇ।
ਜਿਹੜੇ ਆਉਣ ਜਾਣ ਵਾਲੇ ਲੋਕ ਸੀ, ਉਹ ਪਰੇਸ਼ਾਨ ਹੋ ਰਹੇ?
ਬਹੁਤ ਪਰੇਸ਼ਾਨ ਹੋ ਰਹੇ ਜੀ। ਇੱਕ ਵਿਆਹ ਸੀ ਪਾਰ, ਕੁੜੀ ਦਾ, ਲੜਕੀ ਦਾ ਵਿਆਹ ਸੀ, ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ। ਕੁਛ ਬੰਦੇ ਫਸ ਕੇ ਪਾਰ ਵੀ ਅਜੇ ਜੀ ਵਿਆਹ ਲਈ।
ਅੱਛਾ, ਉਹਨਾਂ ਕਰਨ ਆਉਣਾ ਸੀ?
ਕਾਫੀ ਪ੍ਰੋਬਲਮ ਹੈ ਜੀ, ਬਹੁਤ ਜ਼ਿਆਦਾ ਹਾਂਜੀ, ਹਾਂਜੀ, ਬਹੁਤ ਮੁਸ਼ਕਲ ਹੈ ਜੀ।
ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੈ।
ਕਿਸ਼ਤੀ ਪੈ ਰਹੀ ਹੈ ਕੋਈ ਉੱਦਾਂ ਕੋਈ?
ਨਹੀਂ, ਕਿਸ਼ਤੀ ਨਹੀਂ ਪਈ ਜੀ, ਪਿੱਛੋਂ ਦੀ ਉਹਨਾਂ ਨੂੰ ਕੱਢਿਆ ਅਲੱਗ ਅਲੱਗ ਪਾਣੀ 'ਚ ਜੀ। ਕਿਸ਼ਤੀ ਆਪਣਾ ਥੋੜ੍ਹਾ ਪਾਣੀ ਕੰਟਰੋਲ ਹੋਏਗਾ, ਫਿਰ ਚਲਾਵਾਂਗੇ ਜੀ। ਹਜੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।